ਬਾਜਵਾ ਸਾਹਿਬ, ਇਹੋ ਜਿਹੀ ਕਿਹੜੀ ਤੁਸੀਂ ਕਹਿ ਲਓ ਕਿ ਗਿੱਦੜ ਸਿੰਗੀ ਰੱਖੀ ਹੈ ਜਾਂ ਵਾਸ਼ਿੰਗ ਮਸ਼ੀਨ ਕਿ ਕੋਈ ਲੀਡਰਾਂ ਤੇ ਦੋਸ਼ ਲੱਗਦੇ ਆ, ਤੁਸੀਂ ਆਪਣੀ ਬੁੱਕਲ 'ਚ ਲੈ ਲੈਂਦੇ ਹੋ? aam aadmi party ਕਹਿੰਦੀ ਹੈ ਭਾਜਪਾ 'ਚ ਰਣਜੀਤ ਸਿੰਘ ਗਿੱਲ ਗਏ ਤਾਂ ਆ ਬਚਣ ਦੇ ਮਾਰੇ।
ਇਹੋ ਹੀ ਰਣਜੀਤ ਸਿੰਘ ਗਿੱਲ ਨੂੰ ਚੰਦ ਦਿਨ ਪਹਿਲੇ ਇਹ ਆ ਰਿਹਾ ਸੀ ਵੀ ਇਹ aam aadmi party ਦੇ ਜਿਹੜੇ ਜੁਆਇਨ ਕਰ ਰਹੇ ਨੇ। aam aadmi party ਨੂੰ ਜੇ ਜੁਆਇਨ ਨਹੀਂ ਕਰਦਾ ਤੇ ਉਹਦੇ ਤੇ ਵਿਜੀਲੈਂਸ ਦੇ ਕੇਸ ਹੋ ਜਾਂਦੇ ਆ। ਉਹਨਾਂ ਨੂੰ ਫਸਾਉਣ ਦੀ ਕੋਸ਼ਿਸ਼, ਉਹਨਾਂ ਨੂੰ ਡਰਾਵਾ ਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ।
ਭਾਜਪਾ ਦੀਆਂ ਜਿਹੜੀਆਂ ਏਜੰਸੀਆਂ ਨੇ, ਚਾਹੇ CBI ਹੈ, ED ਹੈ, ਇਨਕਮ ਟੈਕਸ ਹੈ, ਉਹਨਾਂ ਦਾ ਡੰਡਾ ਲਟਕਦਾ ਰਹਿੰਦਾ।
ਰਣਜੀਤ ਸਿੰਘ ਗਿੱਲ ਬਾਰੇ ਕੋਈ ਇਹੋ ਜਿਹੀ ਗੱਲ ਨਾ ਤਾਂ ਕਿਤੇ ਮਾਰਕੀਟ ਪਤਾ ਲੱਗਾ, ਕਿਤੇ ਸਾਰੇ ਨਹੀਂ ਤੇ ਸਿਆਸੀ ਬੰਦਿਆਂ ਦਾ ਪਤਾ ਲੱਗ ਜਾਂਦਾ। ਭਾਰਤੀ ਜਨਤਾ ਪਾਰਟੀ ਜੁਆਇਨ ਕੀਤੇ ਸੀ, ਜਿਨ੍ਹਾਂ 'ਚ ਬਲਬੀਰ ਸਿੱਧੂ, ਕਾਂਗੜ, ਰਾਧੇ ਆਪਣੇ ਉੱਥੇ ਹੁਸ਼ਿਆਰਪੁਰ ਵਾਲੇ, ਇਹ ਸਾਰੇ ਜਿੰਨੇ ਲੋਕ ਵਾਪਸ ਚਲੇ ਗਏ ਤੇ ਕੀ ਉਹਨਾਂ ਤੇ ਕੇਸ ਕੀਤੇ? ਕੇਸ ਹੀ ਕਰਨੇ, ਡਰਾਉਣਾ ਹੀ ਹੁੰਦਾ, ਤੇ ਉਹਨਾਂ ਤੇ ਵੀ ਕਾਰਵਾਈਆਂ ਹੋ ਸਕਦੀਆਂ ਸੀ।
ਪਰ ਰਣਜੀਤ ਸਿੰਘ ਗਿੱਲ ਦੀ ਕੀ ਮਜਬੂਰੀ ਸੀ ਕਿ ਰਾਤ ਨੂੰ ਗੁਆਂਢੀ ਸੂਬੇ ਦੇ ਮੁੱਖ ਮੰਤਰੀ ਦੇ ਅਧੀਨ ਜੁਆਇਨ ਕਰਦੇ ਨੇ, ਦਿਨ ਵੇਲੇ ਸ਼ਾਨੋ ਸ਼ੌਕਤ ਨਾਲ ਜੁਆਇਨ ਕਰ ਸਕਦੇ ਸੀ?
ਤੇ ਮੈਨੂੰ ਇਹ ਪਤਾ ਲੱਗਾ ਵੀ ਆਪਣਾ ਜਿਹੜੇ ਚੀਫ ਮਿਨਿਸਟਰ ਨੇ ਹਰਿਆਣੇ ਦੇ ਸੈਣੀ ਸਾਹਿਬ, ਉਹਨਾਂ ਦੀ ਡਿਊਟੀ ਪਾਰਟੀ ਵੱਲੋਂ ਲੱਗੀ ਸੀ ਵੀ ਰਣਜੀਤ ਹੋਰਾਂ ਨਾਲ ਤਿੰਨ ਚਾਰ ਮੁਲਾਕਾਤਾਂ ਹੋ ਗਈਆਂ ਨੇ ਤੇ ਪਾਰਟੀ ਜੁਆਇਨ ਕਰਨ ਦੇ ਇਹਨਾਂ ਦੇ ਤਤਪਰ ਨੇ ਤੇ ਇੱਛਕ ਨੇ ਤੇ ਇਹਨਾਂ ਨੂੰ ਜੁਆਇਨ ਕਰਾ ਲਓ। ਉਹ ਸਵੇਰੇ ਹੋਏ ਸ਼ਾਮ ਹੋਏ ਉਹਦਾ ਕੋਈ ਫਰਕ ਨਹੀਂ ਪੈਂਦਾ, ਬੰਦਾ ਪਾਰਟੀ ਜੁਆਇਨ ਕਰ ਗਿਆ ਤੇ aam aadmi party ਵਾਲਿਆਂ ਨੂੰ ਤਕਲੀਫ ਹੋ ਗਈ ਵੀ ਯਾਰ ਇਹ ਬੰਦਾ ਤੇ ਅਸੀਂ ਲੈਣਾ ਸੀ। ਕਿੰਨੇ ਕੁ ਪੰਜਾਬ ਦੇ ਲੋਕਾਂ ਤੇ ਪਰਚੇ ਕਰ ਲੋਗੇ, ਕਿੰਨੇ ਕੁ ਤੇ ਤੁਸੀਂ ਵਿਜੀਲੈਂਸ ਦੇ ਕੇਸ ਕਰ ਲੋਗੇ?
ਸਾਬਕਾ ਅਕਾਲੀ ਆਗੂ ਰਣਜੀਤ ਸਿੰਘ ਗਿੱਲ ਤੇ ਵਿਜੀਲੈਂਸ ਤੇ ਛਾਪਾ ਪੈਂਦਾ। ਵਿਜੀਲੈਂਸ ਨੇ ਛਾਪਾ ਜਿਹੜਾ ਮਾਰਿਆ, ਇਸ ਦੇ ਪਿੱਛੇ ਦੱਸਿਆ ਜਾ ਰਿਹਾ ਕਿ ਬਿਕਰਮ ਮਜੀਠੀਆ ਕੇਸ ਦੇ ਨਾਲ ਤੰਦਾਂ ਐਸੀਆਂ ਲੱਭੀਆਂ, ਸੂਈਆਂ ਐਸੀਆਂ ਲੱਭੀਆਂ। aam aadmi party ਦੇ ਲੀਡਰਾਂ ਵੱਲੋਂ ਦਾਅਵਾ ਕੀਤਾ ਗਿਆ ਕਿ ਉਸੇ ਕੇਸ ਦੇ ਲੜੀ ਵਜੋਂ ਰਣਜੀਤ ਸਿੰਘ ਗਿੱਲ ਦੇ ਉੱਤੇ ਕਾਰਵਾਈ ਹੋਈ ਹੈ ਤੇ ਉਹ ਡਰਦੇ ਹੋਏ ਭਾਜਪਾ 'ਚ ਚਲੇ ਗਏ। ਇਸ ਵਕਤ ਭਾਜਪਾ ਦੇ ਸੀਨੀਅਰ ਆਗੂ ਸਾਡੇ ਨਾਲ ਨੇ ਫਤਿਹ ਜੰਗ ਸਿੰਘ ਬਾਜਵਾ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਬਾਜਵਾ ਸਾਹਿਬ, ਇਹੋ ਜਿਹੀ ਕਿਹੜੀ ਤੁਸੀਂ ਕਹਿ ਲਓ ਕਿ ਗਿੱਦੜ ਸਿੰਗੀ ਰੱਖੀ ਹੈ ਜਾਂ ਵਾਸ਼ਿੰਗ ਮਸ਼ੀਨ ਕਿ ਕੋਈ ਲੀਡਰਾਂ ਤੇ ਦੋਸ਼ ਲੱਗਦੇ ਆ, ਤੁਸੀਂ ਆਪਣੀ ਬੁੱਕਲ 'ਚ ਲੈ ਲੈਂਦੇ ਹੋ? aam aadmi party ਕਹਿੰਦੀ ਹੈ ਭਾਜਪਾ 'ਚ ਰਣਜੀਤ ਸਿੰਘ ਗਿੱਲ ਗਏ ਤਾਂ ਆ ਬਚਣ ਦੇ ਮਾਰੇ।
ਦੇਖੋ, ਦੋ ਗੱਲਾਂ ਨੇ। ਇੱਕ ਗੱਲ ਤੇ ਇਹ ਹੈ ਵੀ ਜਦੋਂ ਬੰਦਾ ਜਿਹੜੇ ਲੀਡਰ ਜਾਂ ਲੋਕ ਜਿਹੜੀ ਪਾਰਟੀ ਨੂੰ ਜੁਆਇਨ ਕਰਦੇ ਆ, that means ਉਸ ਪਾਰਟੀ ਦਾ ਗ੍ਰਾਫ ਜਾਂ ਫਿਊਚਰ ਲੋਕ ਸਮਝਦੇ ਵੀ ਚੰਗਾ ਹੈ। ਤੇ ਜੇਕਰ ਭਾਰਤੀ ਜਨਤਾ ਪਾਰਟੀ ਨੂੰ ਰਣਜੀਤ ਸਿੰਘ ਗਿੱਲ ਹੋਰੀ ਜੁਆਇਨ ਕੀਤਾ ਤੇ ਮੈਂ ਇਹ ਇੱਕ ਨਹੀਂ, ਬਹੁਤ ਸਾਰੇ ਲੀਡਰ ਨੇ ਜਿਹੜੇ ਭਾਰਤੀ ਜਨਤਾ ਪਾਰਟੀ 'ਚ ਆਉਣਾ ਚਾਹੁੰਦੇ, ਬਹੁਤ ਸਾਰੇ ਵੱਡੇ ਕਾਂਗਰਸ ਦੇ ਲੀਡਰ ਨੇ, ਬਹੁਤ ਸਾਰੇ ਆਮ ਆਦਮੀ ਦੇ ਲੀਡਰ ਨੇ ਜਿਹੜੇ ਅੱਜ ਭਾਰਤੀ ਜਨਤਾ ਪਾਰਟੀ 'ਚ ਆਪਣਾ ਦਰਵਾਜ਼ਾ ਖੋਲ੍ਹ ਕੇ ਆਉਣਾ ਚਾਹੁੰਦੇ ਨੇ।
ਮੈਂ ਇੱਕ ਗੱਲ ਦਾ ਇਹ ਪੁੱਛਣਾ ਚਾਹੁੰਦਾ ਵੀ ਇਹੋ ਹੀ ਰਣਜੀਤ ਸਿੰਘ ਗਿੱਲ ਨੂੰ ਚੰਦ ਦਿਨ ਪਹਿਲੇ ਇਹ ਆ ਰਿਹਾ ਸੀ ਵੀ ਇਹ aam aadmi party ਦੇ ਜਿਹੜੇ ਜੁਆਇਨ ਕਰ ਰਹੇ ਨੇ। aam aadmi party ਨੂੰ ਜੇ ਜੁਆਇਨ ਨਹੀਂ ਕਰਦਾ ਤੇ ਉਹਦੇ ਤੇ ਵਿਜੀਲੈਂਸ ਦੇ ਕੇਸ ਹੋ ਜਾਂਦੇ ਆ, ਉਹਨਾਂ ਨੂੰ ਫਸਾਉਣ ਦੀ ਕੋਸ਼ਿਸ਼, ਉਹਨਾਂ ਨੂੰ ਡਰਾਵਾ ਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤੇ ਜਿਹੜੇ ਚੰਗੇ ਲੋਕ ਨੇ ਉਹ ਡਰਨ ਨਾਲੋਂ ਜੇ ਕਿਸੇ ਨੂੰ ਪਿਆਰ ਨਾਲ ਤੁਸੀਂ ਆਪਣੀ ਪਾਰਟੀ 'ਚ ਕਰਦੇ ਹੋ ਤੇ ਗੱਲ ਸਮਝ ਆਉਂਦੀ ਹੈ, ਤੇ ਜੇਕਰ ਤੁਸੀਂ ਕਿਸੇ ਨੂੰ ਡਰਾ ਕੇ ਧਮਕਾ ਕੇ ਆਪਣੀ ਪਾਰਟੀ ਜੁਆਇਨ ਕਰਾਉਣਾ ਚਾਹੁੰਦੇ ਹੋ ਤੇ ਫਿਰ ਇਹ ਤਰੀਕਾਕਾਰ ਜਿੰਨੇ ਮਰਜ਼ੀ ਕਰ ਲਓ, ਲੋਕ ਖਾਸ ਕਰਕੇ ਪੰਜਾਬੀ ਜਿਹੜਾ ਕਿਸੇ ਕੋਲੋਂ ਨਾ ਤਾਂ ਡਰਦਾ ਤੇ ਨਾ ਕਿਸੇ ਡਰ ਨਾਲ ਕੋਈ ਪਾਰਟੀ ਜੁਆਇਨ ਕਰਦਾ।
ਗੱਲਾਂ ਇਹ ਵੀ ਹੋ ਰਹੀਆਂ ਬਾਜਵਾ ਸਾਹਿਬ, ਕਹਿੰਦੇ ਰਣਜੀਤ ਸਿੰਘ ਗਿੱਲ ਜੇ aam aadmi party 'ਚ ਚਲੇ ਜਾਂਦੇ, ਡਰ ਉਹਨਾਂ ਨੂੰ ਫਿਰ ਵੀ ਰਹਿਣਾ ਸੀ, ਕਿਉਂਕਿ ਭਾਜਪਾ ਦੀਆਂ ਜਿਹੜੀਆਂ ਏਜੰਸੀਆਂ ਨੇ, ਚਾਹੇ CBI ਹੈ, ED ਹੈ, ਇਨਕਮ ਟੈਕਸ ਹੈ, ਉਹਨਾਂ ਦਾ ਡੰਡਾ ਲਟਕਦਾ ਰਹਿੰਦਾ।
ਦੇਖੋ, ਇਹ ਕਹਿਣ ਨੂੰ ਤਾਂ ਜੋ ਮਰਜ਼ੀ ਬੰਦਾ ਆਪਣੀ ਪ੍ਰਜ਼ੰਪਸ਼ਨਸ ਕਰਦਾ ਰਹਿੰਦਾ। ਰਣਜੀਤ ਸਿੰਘ ਗਿੱਲ ਬਾਰੇ ਕੋਈ ਇਹੋ ਜਿਹੀ ਗੱਲ ਨਾ ਤਾਂ ਕਿਤੇ ਮਾਰਕੀਟ ਪਤਾ ਲੱਗਾ ਕਿਤੇ, ਸਾਰੇ ਨੇ ਤੇ ਸਿਆਸੀ ਬੰਦਿਆਂ ਦਾ ਪਤਾ ਲੱਗ ਜਾਂਦਾ ਵੀ ਯਾਰ ਫਲਾਣੇ ਬੰਦੇ ਤੇ ਕੋਈ ਕਾਰਵਾਈ ਹੋ ਸਕਦੀ ਹੈ ਕਿੱਦਾਂ। ਰਣਜੀਤ ਸਿੰਘ ਗਿੱਲ ਜਾਂ ਇਹੋ ਜਿਹੇ ਸਾਫ਼ ਸੁਥਰੇ ਅਕਸ ਦੇ ਜੇ ਲੋਕ ਆਉਣਾ ਚਾਹੁੰਦੇ ਨੇ ਤੇ ਬੀਜੇਪੀ ਉਹਨੂੰ welcome ਕਰਦੀ ਹੈ, ਜੋ ਮਰਜ਼ੀ। ਕੋਈ ਇਹੋ ਜਿਹੀ ਗੱਲ ਨਹੀਂ ਵੀ ਬੀਜੇਪੀ ਕਿਤੇ। ਦੇਖੋ, ਇੰਨੇ ਬੰਦੇ ਕਾਂਗਰਸ ਛੱਡ ਕੇ ਤੇ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੇ ਸੀ, ਜਿਨ੍ਹਾਂ 'ਚ ਬਲਬੀਰ ਸਿੱਧੂ, ਕਾਂਗੜ, ਰਾਧੇ ਆਪਣੇ ਉੱਥੇ ਹੁਸ਼ਿਆਰਪੁਰ ਵਾਲੇ, ਇਹ ਸਾਰੇ ਜਿੰਨੇ ਲੋਕ ਵਾਪਸ ਚਲੇ ਗਏ ਤੇ ਕੀ ਉਹਨਾਂ ਤੇ ਕੇਸ ਕੀਤੇ? ਜੇ ਕੇਸ ਹੀ ਕਰਨੇ, ਡਰਾਉਣਾ ਹੀ ਹੁੰਦਾ ਤੇ ਉਹਨਾਂ ਤੇ ਵੀ ਕਾਰਵਾਈਆਂ ਹੋ ਸਕਦੀਆਂ ਸੀ। ਇਹ ਸੋਚ ਚੰਗੀ ਪਾਰਟੀ ਦੀ ਸੋਚ ਨਹੀਂ ਹੁੰਦੀ। ਸਾਨੂੰ ਸਾਫ਼ ਸੁਥਰੇ ਪਾਰਟੀ ਨੂੰ ਲੋਕ ਤੇ ਲੀਡਰ ਚਾਹੀਦੇ ਨੇ। ਤੇ ਉਹ ਬਹੁਤ ਸਾਰੇ, ਮੈਂ ਤੁਹਾਨੂੰ ਜਿਹੜੀ ਇੱਕ ਗੱਲ ਕਰ ਰਿਹਾ, ਮੈਂ ਕਿਸੇ ਸੱਚਾਈ ਦੇ ਉਸ ਪਹਿਲੂ ਤੋਂ ਗੱਲ ਕਰ ਰਿਹਾ। ਬਹੁਤ ਸਾਰੇ ਲੋਕ ਨੇ ਜਿਹੜੇ ਭਾਰਤੀ ਜਨਤਾ ਪਾਰਟੀ ਸਾਡੇ ਨਾਲ ਗੱਲਾਂ ਕਰਦੇ ਨੇ ਵੀ ਅਸੀਂ ਜੁਆਇਨ ਕਰਨਾ ਚਾਹੁੰਦੇ ਹਾਂ ਥੋੜ੍ਹਾ ਟਾਈਮ ਹਟ ਕੇ, ਤਾਂ ਕਿ ਸਾਡੇ ਤੇ ਇਸ ਕਿਸਮ ਦਾ ਕੋਈ ਜ਼ੋਰ, ਮਤਲਬ ਕਿ ਜੋ ਰਣਜੀਤ ਸਿੰਘ ਨਾਲ ਹੋਇਆ, ਹਰ ਬੰਦਾ ਸਮਝਦਾ ਵੀ ਸਾਨੂੰ ਕਿਤੇ ਨਾ ਕਿਤੇ ਫਸਾਉਣ ਦੀ ਕੋਸ਼ਿਸ਼ ਕਰਨਗੇ।
ਕਹਿੰਦੇ ਪਾਰਟੀ ਲਈ ਸਾਰਿਆਂ ਲਈ ਰਾਹ ਖੁੱਲ੍ਹਾ ਹੁੰਦਾ, ਡੈਮੋਕ੍ਰੈਟਿਕ ਰਾਈਟ ਹੈ ਹਰੇਕ ਬੰਦੇ ਦਾ ਕਿਹੜੀ ਪਾਰਟੀ ਜੁਆਇਨ ਕਰਨੀ ਹੈ, ਕਿਹੜੀ ਛੱਡਣੀ ਹੈ। ਪਰ ਰਣਜੀਤ ਸਿੰਘ ਗਿੱਲ ਦੀ ਕੀ ਮਜਬੂਰੀ ਸੀ ਕਿ ਰਾਤ ਨੂੰ ਗੁਆਂਢੀ ਸੂਬੇ ਦੇ ਮੁੱਖ ਮੰਤਰੀ ਦੇ ਅਧੀਨ ਜੁਆਇਨ ਕਰਦੇ ਨੇ, ਦਿਨ ਵੇਲੇ ਸ਼ਾਨੋ ਸ਼ੌਕਤ ਨਾਲ ਜੁਆਇਨ ਕਰ ਸਕਦੇ ਸੀ?
ਦੇਖੋ, ਇਹ ਤਾਂ ਹੁਣ ਮੈਂ ਤੇ ਉਹਦੇ ਬਾਰੇ ਕੋਈ ਕਹਿ ਨਹੀਂ ਸਕਦਾ, ਕਿਉਂਕਿ ਰਣਜੀਤ ਸਿੰਘ ਗਿੱਲ ਹੋਰਾਂ ਦਾ ਕਈ ਦਿਨਾਂ ਤੋਂ ਇਹ ਚੱਲ ਰਿਹਾ ਸੀ ਵੀ ਉਹਨਾਂ ਨੇ ਸ਼ਾਇਦ 5 ਤਰੀਕ ਨੂੰ ਜੁਆਇਨ ਕਰਨਾ ਸੀਗਾ, ਕੋਈ ਅਲੱਗ-ਅਲੱਗ ਤਰੀਕਾਂ ਦੀ ਗੱਲ ਹੋਈ। ਤੇ ਮੈਂ ਜਦੋਂ ਇਹ ਸ਼ਾਮ ਦੀ ਫੋਟੋ ਆਂਦੀ ਹੈ ਤੇ ਪਤਾ ਲੱਗਦਾ ਹੈ, ਤੇ ਮੈਨੂੰ ਇਹ ਪਤਾ ਲੱਗਾ ਵੀ ਆਪਣਾ ਜਿਹੜੇ ਚੀਫ ਮਿਨਿਸਟਰ ਨੇ ਹਰਿਆਣੇ ਦੇ ਸੈਣੀ ਸਾਹਿਬ, ਉਹਨਾਂ ਦੀ ਡਿਊਟੀ ਪਾਰਟੀ ਵੱਲੋਂ ਲੱਗੀ ਸੀ ਵੀ ਰਣਜੀਤ ਹੋਰਾਂ ਨਾਲ ਤਿੰਨ ਚਾਰ ਮੁਲਾਕਾਤਾਂ ਹੋ ਗਈਆਂ ਨੇ ਤੇ ਪਾਰਟੀ ਜੁਆਇਨ ਕਰਨ ਦੇ ਇਹਨਾਂ ਦੇ ਤਤਪਰ ਨੇ ਤੇ ਇੱਛਕ ਨੇ, ਤੇ ਇਹਨਾਂ ਨੂੰ ਜੁਆਇਨ ਕਰਾ ਲਓ। ਤੇ ਉਹ ਸਵੇਰੇ ਹੋਏ, ਸ਼ਾਮ ਹੋਏ, ਉਹਦਾ ਕੋਈ ਫਰਕ ਨਹੀਂ ਪੈਂਦਾ, ਬੰਦਾ ਪਾਰਟੀ ਜੁਆਇਨ ਕਰ ਗਿਆ ਤੇ aam aadmi party ਵਾਲਿਆਂ ਨੂੰ ਤਕਲੀਫ ਹੋ ਗਈ ਵੀ ਯਾਰ ਇਹ ਬੰਦਾ ਤੇ ਅਸੀਂ ਲੈਣਾ ਸੀ, ਇਹ ਭਾਜਪਾ ਵੱਲ ਕਿੱਧਰ ਚਲਾ ਗਿਆ। ਇਹ ਤਰੀਕਾ ਜਿਹੜਾ ਕਾਰ ਹੈ ਨਾ, ਇਹ ਲੋਕਾਂ 'ਚ ਮੈਂ ਇਹਨਾਂ ਦਾ ਕਿੰਨੇ ਕੁ ਪੰਜਾਬ ਦੇ ਲੋਕਾਂ ਤੇ ਪਰਚੇ ਕਰ ਲੋਗੇ, ਕਿੰਨੇ ਕੁ ਤੇ ਤੁਸੀਂ ਵਿਜੀਲੈਂਸ ਦੇ ਕੇਸ ਕਰ ਲੋਗੇ? ਅੱਜ ਪੰਜਾਬ ਦੇ ਵਿੱਚ ਲੋਕਾਂ ਨੂੰ ਇਹ ਸਮਝ ਆ ਗਈ ਹੈ ਵੀ ਭਾਜਪਾ ਤੋਂ ਬਗੈਰ ਸਾਡੇ ਕੋਲ ਵਿਕਲਪ ਹੋਰ ਕੋਈ ਨਹੀਂ। ਭਾਜਪਾ ਦੇ ਵਿੱਚ ਆਉਣ ਲਈ ਜਿਹੜੇ ਸਾਰੇ ਚੰਗੇ ਲੀਡਰ ਨੇ, ਔਰ ਭਾਜਪਾ ਵੀ ਸੋਚ ਸਮਝ ਕੇ ਲੈਂਦੀ ਹੈ, ਨਹੀਂ ਵੀ ਜਿਹੜਾ ਮਰਜ਼ੀ ਆ ਜਾਏ ਤੁਹਾਨੂੰ ਲੈ ਕੇ। ਬਹੁਤ ਸਾਰੇ ਲੋਕ ਨੇ, ਮੈਂ ਬਾਅਦ ਚ ਤੁਹਾਨੂੰ ਦੱਸਾਂਗਾ, ਜਿਹੜੇ ਕਾਂਗਰਸ ਚੋਂ ਆਉਣਾ ਚਾਹੁੰਦੇ ਸੀ ਪਰ ਉਹਨਾਂ ਲਏ ਨਹੀਂ। ਸੋ ਇਹ ਗੱਲਾਂ ਜਿਹੜੀਆਂ ਨੇ ਇਹ ਦਰਸਾਉਂਦੀਆਂ ਨੇ ਅੱਜ ਪੰਜਾਬ ਦਾ ਉਹ ਦ੍ਰਿਸ਼ ਵੀ ਜਿਹੜੀ aam aadmi party ਆਪਣੇ ਆਪ ਨੂੰ ਬੜੀ ਸਾਫ਼ ਸੁਥਰੀ ਲੋਕਾਂ ਦੀ ਪਾਰਟੀ ਕਹਿੰਦੀ ਸੀ, ਉਹ ਅੱਜ ਉਹ ਪਾਰਟੀ ਨਹੀਂ ਰਹੀ। ਚਾਹੇ ਉਹ ਲੈਂਡ ਪੂਲਿੰਗ ਦਾ ਹੋਏ, ਚਾਹੇ ਉਹ ਕੋਈ ਹੋਏ, ਇਹਨਾਂ ਨੇ ਸਿਵਾਏ ਪੰਜਾਬ ਦੇ ਲੋਕਾਂ ਦਾ, ਗਰੀਬਾਂ ਦਾ ਖੂਨ ਚੂਸਣ ਤੋਂ ਇਲਾਵਾ, ਤੁਸੀਂ ਦੇਖੋ ਨਾ, ਉਹੀ ਜਿਹੜੇ ਕਿਸੇ ਟਾਈਮ ਤਿੰਨ ਕਾਨੂੰਨਾਂ ਦੇ ਕਿਸਾਨੀ ਤਿੰਨ ਕਾਨੂੰਨਾਂ ਦੇ ਨਾਲ ਖੜੇ ਆਪਣੇ ਆਪ ਨੂੰ ਕਹਿੰਦੇ ਸੀ ਵੀ ਦਿੱਲੀ ਅਸੀਂ ਸੇਵਾ ਬੜੀ ਕੀਤੀ ਸਾਰਿਆਂ ਦੀ, ਤੇ ਉਹੀ ਅੱਜ ਪੰਜਾਬ ਦੇ ਵਿੱਚ ਕਿਸਾਨਾਂ ਦੀਆਂ ਜ਼ਮੀਨਾਂ ਹੜਪਾਉਣਾ ਚਾਹੁੰਦੇ ਨੇ ਤੇ ਲੈਂਡ ਪੂਲਿੰਗ ਦਾ ਨਾਂ ਦੇ ਕੇ ਉਹ ਪੰਜਾਬ ਨੂੰ ਲੁੱਟਣਾ ਚਾਹੁੰਦੇ ਆ। ਤੇ ਪੰਜਾਬ ਦੇ ਜਿਹੜੇ ਕਿਸਾਨ ਨੇ ਤੇ ਲੋਕ ਸਤਰਕ ਹੋ ਗਿਆ, ਸਾਰੀਆਂ ਪਾਰਟੀਆਂ ਨੇ ਉਹਨਾਂ ਦੇ ਖਿਲਾਫ ਮੋਰਚੇ ਖੋਲ੍ਹੇ, ਇਹ ਹੋਣ ਨਹੀਂ ਦੇਣਾ। ਔਰ ਮੈਂ ਇੱਕ ਗੱਲ ਕਹਿਣਾ ਵੀ ਇਸੇ ਲੈਂਡ ਪੂਲਿੰਗ ਦੇ ਸਿਲਸਿਲੇ ਵਿੱਚ aam aadmi party ਪੰਜਾਬ ਤੋਂ ਵਿੱਚੋਂ ਬਿਲਕੁਲ ਉਹਨਾਂ ਦਾ ਨਾਮੋ ਨਿਸ਼ਾਨ ਜਿਹੜਾ ਮਿਟਦਾ ਜਾਊਗਾ।
ਆਪਾਂ ਇਹ ਮੁੱਦਿਆਂ ਤੇ ਵੀ ਆਉਂਦੇ ਹਾਂ, ਜਿਹੜੀ ਕਿ ਗੱਲ ਕੀਤੀ ਜਾ ਰਹੀ ਹੈ aam aadmi party ਦੇ ਲੀਡਰਾਂ ਵੱਲੋਂ, ਬੁਲਾਰਿਆਂ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਬਕਾਇਦਾ ਦੱਸਿਆ ਗਿਆ, ਕਹਿੰਦੇ ਕਿ ਜਦੋਂ ਬਿਕਰਮ ਮਜੀਠੀਆ ਕੇਸ ਦੇ ਵਿੱਚ ਇਨਵੈਸਟੀਗੇਸ਼ਨ ਸ਼ੁਰੂ ਹੋਈ, ਹੁਣ ਉਹ ਸੂਈਆਂ ਨੇ ਜਿਹੜੀਆਂ ਉਹ ਰਣਜੀਤ ਗਿੱਲ ਵੱਲ ਜਾ ਰਹੀਆਂ ਸੀ, ਉਹ ਸੂਈ ਉੱਥੇ ਅਟਕੀ, ਪਤਾ ਲੱਗਦੇ ਹੀ ਉਹ ਛੇਤੀ ਛੇਤੀ ਭੱਜ ਕੇ ਭਾਜਪਾ ਵੱਲ ਨੂੰ ਚਲੇ ਗਏ।
ਨਹੀਂ, ਇਹੋ ਜਿਹੀਆਂ ਗੱਲਾਂ ਜੋ ਮਰਜ਼ੀ ਤੁਸੀਂ ਬਾਅਦ ਚ ਕਹਿੰਦੇ ਰਹੋ, ਕਿਆਫੇ ਲਾਉਂਦੇ ਰਹੋ, ਮੈਂ ਨਹੀਂ ਸਮਝਦਾ ਵੀ ਇਸ ਕਿਸਮ ਦਾ ਕੋਈ ਉਹਦੇ ਤੇ ਭੈ ਸੀ ਜਾਂ ਡਰ ਸੀ ਤਾਂ ਹੁਣ ਨਹੀਂ ਹੋਇਆ। ਕੇਸ ਤਾਂ ਫਿਰ ਵੀ ਹੋ ਗਿਆ ਸਵੇਰੇ ਜਾ ਕੇ ਵਿਜੀਲੈਂਸ ਨੇ ਰੇਡ ਵੀ ਕੀਤਾ।
ਜੀ, ਹਾਂਜੀ।
ਤੋ ਇਹ ਗੱਲਾਂ ਜਿਹੜੀਆਂ ਨੇ, ਇਹ ਲੋਕ ਅੱਜ ਪੰਜਾਬ ਦੇ ਵਿੱਚ ਬੀਜੇਪੀ ਜੁਆਇਨ ਕਰਨਾ ਚਾਹੁੰਦੇ ਨੇ ਬਹੁਤ ਵੱਡੀ ਤਾਦਾਦ ਦੇ ਵਿੱਚ। ਔਰ ਤੁਸੀਂ ਵੇਖੋਗੇ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਸਾਰੀਆਂ ਤਕਰੀਬਨ ਪਾਰਟੀਆਂ ਦੇ ਚੰਗੇ ਚੰਗੇ ਲੀਡਰ ਅੱਜ ਇਹ ਵੇਖਦੇ ਨੇ ਵੀ ਪੰਜਾਬ ਦਾ ਜਾਂ ਇੱਕੋ ਹੀ ਵਿਕਲਪ ਹੈ ਤੇ ਭਾਰਤੀ ਜਨਤਾ ਪਾਰਟੀ ਹੈ।
ਜਿਹੜੇ ਆ ਦੋ ਸ਼ਬਦ ਹੈ ਨਾ, ਸਿਆਸੀ ਬਦਲਾਖੋਰੀ ਤੇ ਏਜੰਸੀਆਂ ਦੀ ਦੁਰਵਰਤੋਂ, ਇਹਨਾਂ ਦੋਨਾਂ ਬਾਰੇ ਤੁਹਾਡਾ ਖਿਆਲ ਕੀ ਹੈ? ਕਿ ਦੇਸ਼ ਭਰ ਦੇ ਵਿੱਚ ਜਾਂ ਸੂਬੇ ਦੇ ਵਿੱਚ ਇਹ ਦੋ ਧੜੱਲੇ ਨਾਲ ਨਹੀਂ ਕੰਮ ਚੱਲ ਪਿਆ?
ਮੈਂ ਸਮਝਦਾ ਵੀ ਇਸ ਚੀਜ਼ ਏਜੰਸੀਆਂ ਨੂੰ ਇੱਕ ਹੱਥ ਟੋਕਾ ਬਣਾਉਣਾ ਇਹ ਕੋਈ ਚੰਗੀ ਰੀਤ ਨਹੀਂ।
ਕਿਸੇ ਦਾ ਕਸੂਰ ਹੈ, ਸਾਰੀ ਦੁਨੀਆ ਨੂੰ ਪਤਾ, ਜਗ ਜ਼ਾਹਰ, ਉਹਨੂੰ ਉਹਦੀ ਕਿੱਲੀ ਨੱਪੋ, ਕੋਈ ਹਰ ਬੰਦਾ ਇਸ ਚੀਜ਼ ਨਾਲ ਸਹਿਮਤ ਹੋਊਗਾ। ਪਰ ਜੇਕਰ ਅਸੀਂ ਇਹਨੂੰ ਹੱਥ ਟੋਕਾ ਬਣਾ ਕੇ ਤੇ ਉਹਨੂੰ ਪਾਰਟੀਆਂ ਵਿੱਚ ਜਾਂ ਉੱਤੇ ਪ੍ਰੈਸ਼ਰ ਪਾ ਕੇ ਇਹ ਗੱਲਾਂ ਕਰਦੇ ਹਾਂ, ਤੇ ਫਿਰ ਲੋਕਾਂ ਦੇ ਵਿੱਚ ਉਸ ਚੀਜ਼ ਦਾ ਇੱਕ ਨੈਗੇਟਿਵ ਜਿਹੜਾ ਮੈਸੇਜ ਜਾਂਦਾ ਹੈ। ਸੋ ਮੈਂ ਸਮਝਦਾ ਵੀ ਇਹ ਚਾਹੇ ਵਿਜੀਲੈਂਸ ਹੋਏ, ਚਾਹੇ ਕੁਝ ਹੋਰ ਹੋਏ, ਇਹਨਾਂ ਚੀਜ਼ਾਂ ਨਾਲ ਲੋਕ ਨਹੀਂ ਤੁਹਾਡੇ ਨਾਲ ਜੁੜਦੇ। ਪਿਆਰ ਨਾਲ ਜੋੜੋ, ਆਪਣੀਆਂ ਤੁਹਾਡੀਆਂ ਜਿਹੜੀਆਂ ਪਾਲਿਸੀਜ਼ ਨੇ, ਜਿਹਦੇ ਨਾਲ ਲੋਕ ਸਮਝਣ ਵੀ ਬੜੀ ਪਪੂਲਰ ਗਵਰਨਮੈਂਟ ਹੈ, ਉਹਦੇ ਨਾਲ ਜੁੜਦੇ ਤੇ ਇੱਕ ਚੀਜ਼ ਸਮਝ ਆਉਂਦੀ ਹੈ। aam aadmi party ਨਾਲ ਉਦੋਂ ਬੰਦਾ ਜੁੜਦਾ ਜਦੋਂ ਇੱਕ ਬਾਈ ਇਲੈਕਸ਼ਨ ਹੁੰਦੀ ਹੈ, ਤੇ ਬਾਈ ਇਲੈਕਸ਼ਨ ਵਿੱਚ ਹਰ ਇੱਕ ਨੂੰ ਹੁੰਦਾ ਵੀ ਆਪੇ ਸਰਕਾਰ ਲੜ ਕੇ ਤੇ ਸਾਨੂੰ ਜਿਤਾ ਲੂਗੀ। ਉਹ ਤੋਂ ਇਲਾਵਾ ਇੱਕ ਬੰਦਾ ਕਿਤੇ ਜੁਆਇਨ ਕੀਤਾ ਨਾ, ਮੈਨੂੰ ਉਹ ਦੱਸ ਦਿਓ। ਉਹ ਹਰ ਬੰਦੇ ਨੇ ਆਪਣੇ ਆਪਣੇ ਜਿਹੜੇ ਰਾਹ ਛੇਤੀ ਸ਼ਾਰਟਕਟਸ ਜਿਹਨੂੰ ਕਹਿੰਦੇ ਨੇ, ਉਹ ਕੋਸ਼ਿਸ਼ ਕੀਤਾ। ਚੰਗਾ ਜਿਹੜਾ ਪੋਲੀਟੀਸ਼ੀਅਨ ਹੈ ਨਾ, ਜਾਂ ਜਿਹੜਾ ਦੇਸ਼ ਦੀ, ਆਪਣੇ ਸੂਬੇ ਦੀ ਸੇਵਾ ਕਰਨਾ ਚਾਹੁੰਦਾ, ਤੇ ਉਹ ਵੇਖਦਾ ਵੀ ਕਿਹੜੀ ਪਾਰਟੀ ਦੇ ਕੋਲੋਂ ਆਸ ਹੈ, ਕਿਹੜੀ ਪਾਰਟੀ ਜਿਹੜੀ ਹੈ ਪੰਜਾਬ ਨੂੰ ਲੀਹਾਂ ਤੇ ਲਿਆ ਸਕਦੀ ਹੈ, ਤਾਂ ਬੰਦਾ ਉਹ ਵਿਅਕਤੀ ਜਿਹੜਾ ਲੀਡਰ ਹੈ ਜੁਆਇਨ ਕਰਦਾ ਪਾਰਟੀ। ਸੋ ਮੈਂ ਇਹਨੂੰ ਬੜਾ ਸਖਤ ਸ਼ਬਦਾਂ ਦੇ ਨਾਲ ਜਿਹੜਾ ਇਹ Ranjit Singh Gill ਦੇ ਉੱਤੇ ਵਿਜੀਲੈਂਸ ਦੇ ਰੇਡ ਵਗੈਰਾ ਕੀਤੇ ਨੇ, ਇਹਦੀ ਮੈਂ ਨਿੰਦਾ ਕਰਦਾ ਔਰ ਆਸ ਕਰਦਾ ਵੀ ਇਸ ਤਰੀਕੇ ਨਾਲ ਪੋਲਿਟਿਕਸ ਦਾ ਮਿਆਰ ਇੰਨਾ ਨੀਵਾਂ ਨਾ ਕਰ ਦੇਣ ਵੀ ਲੋਕੀ ਥੂ ਥੂ ਕਰਦੇ ਫਿਰਨ, ਤੇ ਉਹ ਇਹਨਾਂ ਨੂੰ ਖੈਰ ਫਰਕ ਕੋਈ ਨਹੀਂ ਪੈਂਦਾ। ਤੇ ਜਿਹੜੀ aam aadmi party ਦਾ ਇਸ ਵੇਲੇ ਪੰਜਾਬ ਦੇ ਵਿੱਚੋਂ ਪੱਤਨ ਜਿਹੜਾ ਹੈ ਨਾ, ਉਹ 100% ਲੋਕਾਂ ਨੂੰ ਨਜ਼ਰ ਆਉਣਾ ਸ਼ੁਰੂ ਹੋ ਗਿਆ।
ਜੀ, ਇੱਕ ਗੱਲ ਹੋਰ ਦੱਸੋ, ਉਸ ਐਪੀਸੋਡ ਨੂੰ ਤੁਸੀਂ ਕਿਵੇਂ ਸਮਝਿਆ? ਜਿਵੇਂ ਤੁਸੀਂ ਪਹਿਲਾਂ ਜ਼ਿਕਰ ਕੀਤਾ ਕਿ ਰਣਜੀਤ ਸਿੰਘ ਗਿੱਲ ਤਾਂ ਕਿਆਸ ਰਈਆਂ ਸੀ aam aadmi party 'ਚ ਜਾਣਗੇ, ਜਦੋਂ ਬੀਬਾ ਅਨਮੋਲ ਗਗਨ ਮਾਨ ਦਾ ਅਸਤੀਫਾ ਆਉਂਦਾ ਹੈ ਜਾਂ ਲਿਆ ਜਾਂਦਾ ਹੈ, ਉਹਨਾਂ ਦਿਨਾਂ 'ਚ ਬੜੀ ਇਹ ਗੱਲ ਚੱਲੀ ਸੀ। ਉਹ ਐਪੀਸੋਡ ਦੇ ਬਾਰੇ ਤੁਹਾਡਾ ਕੀ ਖਿਆਲ ਹੈ?
ਨਹੀਂ, ਮੇਰਾ ਖਿਆਲ ਤੇ ਇਹ ਉਦੋਂ ਐਵੇਂ ਕਿਆਫੇ ਲਾਏ ਗਏ ਵੀ ਰਣਜੀਤ ਸਿੰਘ ਗਿੱਲ ਅਕਾਲੀ ਦਲ ਚੋਂ ਅਲਵਿਦਾ ਕਹਿੰਦਾ। ਅਕਾਲੀ ਦਲ ਦੀ ਡਾਊਨਫਾਲ ਇਸ ਕਰਕੇ ਕਿਉਂਕਿ ਅਕਾਲ ਤਖਤ ਸਾਹਿਬ ਨਾਲ ਮੱਥਾ ਲਾਣਾ, ਤੇ ਉਹ ਅਕਾਲੀ ਦਲ ਬਾਦਲ ਵਿੱਚੋਂ ਜਦੋਂ ਪਰੇ ਹੁੰਦੇ ਨੇ, ਆਪਣਾ ਅਸਤੀਫਾ ਦਿੰਦੇ ਆ, ਤੇ ਉਸ ਤੋਂ ਬਾਅਦ ਜਿਹੜਾ ਉਹਨਾਂ ਦੀ ਹਰ ਬੰਦਾ ਸਮਝਦਾ ਸੀ ਵੀ ਇਹ ਕਿਹੜੀ ਪਾਰਟੀ ਵੱਲ ਜਾਊ। ਵੇਖੋਗੇ, ਰਣਜੀਤ ਗਿੱਲ ਬਹੁਤ ਸਮੇਂ ਤੋਂ ਪਹਿਲਾਂ, ਅੱਜ ਤੋਂ 4-5 ਮਹੀਨੇ ਪਹਿਲਾਂ ਵੀ ਭਾਰਤੀ ਜਨਤਾ ਪਾਰਟੀ ਦੇ ਚੰਗੇ ਲੀਡਰਾਂ ਨਾਲ ਗੱਲਬਾਤ ਕਰਦੇ ਰਹੇ ਵੀ ਮੈਂ ਪਾਰਟੀ 'ਚ ਆਉਣਾ ਚਾਹੁੰਦਾ, ਜੁਆਇਨ ਕਰਨਾ ਚਾਹੁੰਦਾ। ਤੋ ਇਸ ਕਰਕੇ ਸਮਾਂ ਜ਼ਰੂਰ ਲੱਗਾ, ਕਿਆਸ ਅਰਾਈਆਂ ਲੋਕੀ ਲਾਂਦੇ ਨੇ ਜ਼ਰੂਰ, ਪਰ ultimately he chose the right party.
ਔਰ ਜਿੱਥੋਂ ਤੁਸੀਂ ਲੋਕ ਸੇਵਾ ਦੇ ਵਿੱਚ ਆ ਕੇ ਲੋਕਾਂ ਦੀ ਸੇਵਾ ਕਰਕੇ ਕੁਝ ਪੰਜਾਬ ਲਈ ਕੁਝ ਕਰ ਸਕਦੇ ਹੋ, ਤਾਂ ਮੈਂ ਸਮਝਦਾ ਰਣਜੀਤ ਗਿੱਲ ਦਾ ਜਿਹੜਾ ਭਾਜਪਾ ਜੁਆਇਨ ਕਰਨਾ ਸੀ, ਉਹ ਰਾਈਟ ਸਟੈਪ ਹੈ।
ਜੀ, ਜਿੱਥੇ ਅਸੀਂ ਇਸ ਬਾਰੇ ਗੱਲ ਕੀਤੀ ਹੈ, ਜਿਵੇਂ ਤੁਸੀਂ ਪਹਿਲਾਂ ਲੈਂਡ ਪੂਲਿੰਗ ਦੀ ਗੱਲ ਕਰਦੇ ਸੀ, ਤੁਹਾਨੂੰ ਹੁਣ ਲੱਗਦਾ ਹੈ ਕਿ ਪਿੰਡਾਂ ਦੇ ਵਿੱਚ ਜਾਂ ਫਿਰ ਸ਼ਹਿਰੀ ਹਲਕਿਆਂ ਦੇ ਵਿੱਚ ਮੰਨਿਆ ਜਾਂਦਾ ਕਿ ਜੇਕਰ ਭਾਜਪਾ ਤੇ ਅਕਾਲੀ ਦਲ ਇਕੱਠੇ ਆਉਂਦੇ ਨੇ ਤੇ ਜ਼ਿਆਦਾ ਗ੍ਰਾਫ ਵਧੂਗਾ, ਜੇ ਉਹ ਇਕੱਠੇ ਨਾ ਵੀ ਚੋਣ ਲੜਦੇ ਆ ਤਾਂ ਫਿਰ ਤੁਹਾਡਾ ਕਿੱਥੇ ਜੇ ਪੋਜੀਸ਼ਨ ਦੇਖਦੇ ਹੋ aam aadmi party ਦੇ ਮੁਕਾਬਲੇ?
ਦੇਖੋ, aam aadmi party ਨੂੰ ਅਸੀਂ ਮੁਕਾਬਲੇ 'ਚ ਨਹੀਂ ਹੁਣ ਸਮਝਦੇ। ਭਾਜਪਾ ਦਾ ਮੁਕਾਬਲਾ ਜਿਹੜਾ ਕਾਂਗਰਸ ਨਾਲ ਹੋਣਾ। ਇਹ ਮੈਂ ਨਹੀਂ ਕਹਿ ਰਿਹਾ, ਇਹ ਗਰਾਊਂਡ ਤੇ ਜਿਹੜੇ ਸਰਵੇਜ਼ ਹੋ ਰਹੇ ਨੇ, ਉਹ ਸਰਵੇਜ਼ ਰਾਹੀਂ ਆ ਰਿਹਾ ਵੀ aam aadmi party ਤੋਂ ਲੋਕਾਂ ਨੇ ਮੂੰਹ ਮੋੜ ਲਿਆ, ਕਿਉਂਕਿ ਜਿਹੜੀ ਬਣਾ ਤੇ ਇਹ ਪੰਜਾਬ ਵਿੱਚ ਆਏ ਸੀ ਉਹਨੂੰ ਅੱਗੇ ਰੱਖੀਏ।
ਜੀ
arvind kejriwal ਉਹਨਾਂ ਦਾ ਲੀਡਰ ਹੈ, ਇੱਕ ਬੰਨੇ ਭਾਜਪਾ ਦਾ ਮੋਦੀ ਜੀ ਨੇ। ਜੇ ਦੋਵਾਂ ਦਾ ਕੰਪੈਰੀਜ਼ਨ ਕਰਦੇ ਹੋ ਤੇ arvind kejriwal ਨੂੰ ਇੱਕ ਝੂਠਾ ਇੱਕ ਲੀਡਰ ਸਮਝਦੇ ਆ, ਔਰ ਜਿਹੜੀ ਗੱਲ ਕਰਨੀ ਇੱਕ ਝੂਠ ਦੇ ਬਣਾ ਤੇ ਕਰਨੀ, ਕੋਈ ਕਰਨਾ ਫਿਰ ਬੈਕ ਆਊਟ ਕਰ ਜਾਣਾ। ਤੇ ਕਿੱਥੇ ਮੋਦੀ ਜੀ ਜਿਹੜੇ ਇੰਟਰਨੈਸ਼ਨਲੀ ਜਿਨ੍ਹਾਂ ਨੇ ਆਪਣੀ ਦਿੱਖ ਬਣਾਈ ਹੈ, ਜਿਨ੍ਹਾਂ ਨੇ ਆਪਣੀ ਸੋਚ ਦੇ ਨਾਲ ਭਾਜਪਾ ਨੂੰ ਵੀ ਅੱਗੇ ਲੈ ਕੇ ਗਏ ਨੇ। ਸੋ ਲੋਕੀ ਜਦੋਂ ਕੰਪੈਰੀਜ਼ਨ ਕਰਦੇ ਆ, ਉਹਦੇ ਵਿੱਚ ਲੋਕ ਅੱਜ ਸਮੇਂ ਮੈਂ ਨਹੀਂ ਸਮਝਦਾ ਵੀ aam aadmi party ਕਿਤੇ ਵੀ ਖਲੋਏਗੀ 2027 ਦੇ ਵਿੱਚ। ਲੜਾਈ ਜਿਹੜੀ ਅਲਟੀਮੇਟਲੀ ਜਿਹੜੀ ਪੋਲੀਟੀਕਲ ਬੈਟਲ ਹੋਏਗਾ, that will be between BJP and Congress.
ਜੀ, ਬਹੁਤ ਸ਼ੁਕਰੀਆ ਜੀ।
Thank you.
Fateh Jang Singh Bajwa ji, ਜਿਨ੍ਹਾਂ ਨੇ ਆਪਣੀ ਗੱਲ ਰੱਖੀ ਹੈ ਕਿ Ranjit Singh Gill ਤੇ ਜਿਹੜੀ ਵਿਜੀਲੈਂਸ ਦੀ ਛਾਪੇਮਾਰੀ ਹੈ ਉਹ ਠੀਕ ਨਹੀਂ ਹੈ, ਤੇ ਉਸ ਗੱਲ ਦੀ ਅਸੀਂ ਨਿਖੇਧੀ ਕਰਦੇ ਹਾਂ। ਦੇਖਦੇ aam aadmi party ਵੱਲੋਂ ਜਿਹੜੇ ਦਾਅਵੇ ਕੀਤੇ ਜਾ ਰਹੇ ਨੇ ਉਹਨਾਂ ਦੀ ਸੱਚਾਈ ਬਾਅਦ ਵਿੱਚ ਨਿਕਲ ਕੇ ਕੀ ਸਾਹਮਣੇ ਆਉਂਦੀ ਹੈ। ਹਾਲ ਦੀ ਘੜੀ ਤਾਂ ਇਹ ਸਾਰੀਆਂ ਗੱਲਾਂ ਹੋ ਰਹੀਆਂ ਨੇ। ਤੁਹਾਡਾ ਕੀ ਮੰਨਣਾ, ਆਪਣੇ ਆਪਣੇ ਵਿਚਾਰ ਵੀ ਜ਼ਰੂਰ ਸਾਂਝੇ ਕਰਿਓ।